ਭੁੱਲਣੇ ਨੀ ਸੌਖੇ ਜਿਹੜੇ ਹੱਥਾਂ ਵਿੱਚੋਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵਿਦੇਸ਼ 'ਚ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਹੀ ਮੈਂਬਰ ਦਾ ਸੰਸਕਾਰ ਮਸ਼ੀਨ ਦਾ ਬਟਨ ਨੱਪ ਕੇ ਕੀਤਾ ਜਾਂਦਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਪਰਿਵਾਰਕ ਮੈਂਬਰਾਂ ਨੂੰ ਟੀਵੀ ਤੇ ਬੰਦੇ ਦੀ ਡੈੱਡ ਬੋਡੀ ਦਿਖਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਮਸ਼ੀਨ ਦਾ ਬਟਨ ਨੱਪ ਦਿੱਤਾ ਜਾਂਦਾ ਤੇ ਮਿੰਟਾਂ ਸਕਿੰਟਾਂ ਵਿੱਚ ਸਰੀਰ ਸੜ ਕੇ ਸੁਆਹ ਹੋ ਜਾਂਦਾ। ਇਹ ਨੇ ਬਾਹਰਲੇ ਮੁਲਕਾਂ ਦੇ ਦੁੱਖ। ਇੱਥੇ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਸਭ ਨੂੰ ਆਪਣੇ ਕੰਮ ਤਾਈਂ ਮਤਲਬ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।